Hello guys, ਤੁਸੀਂ ਸਾਰੇ ਘੈਂਟ ਹੋਵੋਗੇ ਤੇ ਅੱਜ ਮੈਂ ਤੇ ਮੇਰੇ ਪਾਪਾ ਕ੍ਰਿਕਟ ਖੇਡਣ ਲੱਗੇ ਆ ਤੇ ਅੱਜ ਆਪਾਂ ਵਲੌਗ ਬਣਾਵਾਂਗੇ ਆਪਦੇ ਕ੍ਰਿਕਟ ਖੇਡਣ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਠੀਕ ਠਾਕ ਹੋਵੋਗੇ। ਇਹ ਜਿੱਦ ਕਰਦੇ ਆ ਕਿ ਆਪਾਂ ਖੇਡਣੀ ਕ੍ਰਿਕਟ ਦੋਵਾਂ ਨੇ ਹੁਣੇ ਹੀ, ਪਰ ਅਸੀਂ ਖੇਡਦੇ ਹੁੰਦੇ ਆ 5, 5:30 ਤੋਂ ਬਾਅਦ ਖੇਡਦੇ ਹਾਂ। ਹਜੇ ਸਮਾਂ ਜਿਹੜਾ ਵੱਜਿਆ ਹੈ 4 ਤੇ ਇਹ ਕਹਿੰਦਾ ਆਪਾਂ ਪਾਪਾ ਖੇਡਣੀ ਕ੍ਰਿਕਟ। ਤੇ ਅੱਜ ਤੁਹਾਨੂੰ ਕ੍ਰਿਕਟ ਦਾ ਵਲੌਗ ਹੈ ਜਿਹੜਾ ਘਰੇ ਖੇਡਦੇ ਆ, ਉਹ ਤੁਹਾਨੂੰ ਵਿੱਚ ਥੋੜਾ ਜਿਹਾ ਦਿਖਾਵਾਂਗੇ ਤੇ ਉਮੀਦ ਕਰਦੇ ਤੁਸੀਂ ਸਾਰੇ ਵਲੌਗ ਨੂੰ ਜ਼ਰੂਰ ਪਿਆਰ ਦੋਗੇ, ਪਸੰਦ ਕਰੋਗੇ। ਆਜੋ ਖੇਡਦੇ ਹਾਂ ਕ੍ਰਿਕਟ ਤੇ ਬਣਾਉਂਦੇ ਹੈਗੇ ਆ ਵਲੌਗ। ਲਓ ਜੀ, ਤੇ ਮੈਂ ਕਰਨ ਲੱਗਾ ਬੋਲਿੰਗ ਤੇ ਵੰਸ਼ਦੀਪ ਬੈਟਿੰਗ ਤੇ। ਪਹਿਲੀ ਬਾਲ ਲੈ ਕੇ Gurtej Singh Sekhwan, right hand ball fast medium ਕਰਨ ਲਈ ਤਿਆਰ ਆ और ये पहली बॉल फेंक दी है सामने और ये मिस कर दिया, पहला बॉल मिस। ਚਲੋ ਜੀ, ਅਗਲੀ ਬਾਲ ਲੈ ਕੇ ਆਪਾਂ ਚੱਲਦੇ ਆਂ ਵੰਸ਼ਦੀਪ ਨੂੰ ਕਰਾਉਣ। ਲੈ ਵੀ, second ball is the call.
Guys, ਆਪਾਂ ਕੈਮਰਾਮੈਨ ਦਾ ਮੂੰਹ ਬੰਨ੍ਹਣਾ ਅੱਜ। ਬਸ ਕੀ ਕੈਮਰਾਮੈਨ ਦੇਖੋ।
ਲਓ ਜੀ, ਅਗਲੀ ਬਾਲ ਆ ਗਈ ਆ। Last ball of the day. ਚਲੋ ਜੀ, ਕਰਦੇ ਹਾਂ ਕ੍ਰਿਕਟ the and.
ਤੇ ਗਾਇਸ, ਹੁਣ ਆਪਾਂ ਖੇਡ ਕੇ ਥੱਕ ਚੁੱਕੇ ਆ, ਇਸ ਕਰਕੇ ਹੁਣ ਆਪਾਂ ਚੱਲਾਂਗੇ Khet. ਤੇ ਗਾਇਸ, ਅਗਲਾ ਤੁਸੀਂ ਵਲੌਗ ਦੇਖੀ ਜਾਇਓ, ਬੜਾ ਇੰਟਰਸਟਿੰਗ ਹੋਣ ਵਾਲਾ ਹੈ ਅਸੀਂ ਜੋ Khet ਜਾਵਾਂਗੇ। ਤੇ ਗਾਇਸ, ਮੈਂ ਬੜੇ ਦਿਨਾਂ ਬਾਅਦ ਆਪਣੇ ਪਾਪਾ ਨਾਲ Khet ਜਾ ਰਿਹਾ ਤੇ ਅੱਗੇ ਤੁਸੀਂ ਦੇਖ ਸਕਦੇ ਹੋ ਆਪਣਾ ਵਲੌਗ। ਤੇ ਗਾਇਸ, ਉਹ ਇੱਕ ਪਾਰਟ ਜਿਹੜਾ ਸੀ ਉਹ ਖਰਾਬ ਹੋ ਗਿਆ, ਇਸ ਲਈ ਮੈਂ ਦੁਬਾਰਾ ਪਾਰਟ ਬਣਾ ਰਿਹਾ। ਤੇ ਗਾਇਸ, ਹੁਣ ਅਸੀਂ ਚੱਲਦੇ ਹਾਂ ਬਾਹਰ ਤੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਚਲ ਗਾਇਸ, ਅਸੀਂ ਬਾਹਰ ਜਾਣ ਲਈ ਰਹਿਣ ਦਿੰਦੇ ਹਾਂ ਤੇ ਅਸੀਂ ਇੱਥੇ ਹੀ ਗੱਲਾਂ ਬਾਤਾਂ ਕਰਦੇ ਨੇ।
ਹੁਣ ਆਪਾਂ ਜਾਣਾ ਹੈਗਾ Khet ਤੇ ਇਹ ਕਹਿੰਦਾ ਹੁਣ ਮੈਂ Khet ਵੀ ਗੇੜੇ ਲਾ ਕੇ ਆਉਣੀ। Khet ਗਏ ਨੂੰ ਬਹੁਤ, ਮੈਂ ਇਹਨੂੰ ਆਖਿਆ ਮੈਂ ਕੱਲ੍ਹ ਹੀ ਜਾ ਕੇ ਆਇਆ, ਮੈਂ ਕੱਲ੍ਹ ਹੀ ਜਾ ਕੇ ਉੱਥੋਂ ਵਲੌਗ ਬਣਾ ਕੇ ਲੈ ਕੇ ਆਇਆ, ਪਰ ਇਹ ਕਹਿੰਦਾ ਪਾਪਾ ਮੈਨੂੰ Khet ਗਏ ਨੂੰ ਕਾਫੀ ਦਿਨ ਹੋ ਚੁੱਕੇ ਨੇ ਤੇ ਮੈਂ ਵੀ Khet ਜਾਣਾ, ਮੈਨੂੰ Khet ਦਾ ਜਿਹੜਾ ਤੁਸੀਂ ਗੇੜਾ ਕਢਾ ਕੇ ਲਿਆਓ, ਜਿਹਨੂੰ ਆਪਾਂ ਗੇੜੀ ਵੀ ਕਹਿ ਦਿੰਦੇ ਆ। ਤੇ ਆਪਾਂ ਜਾਵਾਂ Khet. ਆਪਾਂ ਹੁਣ ਕ੍ਰਿਕਟ ਖੇਡ ਕੇ ਥੱਕ ਗਏ ਸੀ, ਇਹਨੇ ਮੈਨੂੰ ਕਾਫੀ ਥਕਾਤਾ। ਤੇ ਕ੍ਰਿਕਟ ਅਸੀਂ ਸ਼ਾਮ ਨੂੰ ਹਰ ਰੋਜ਼ ਖੇਡਦੇ ਹਾਂ। ਦੋਸਤੋ, ਤੁਸੀਂ ਵੀ ਇਹ ਕ੍ਰਿਕਟ ਖੇਡਦੇ ਹੋ ਆਪਣੇ ਪਾਪਾ ਨਾਲ ਜਾਂ ਕਿਸੇ ਨਾਲ ਵੀ, ਤੁਸੀਂ ਜ਼ਰੂਰ ਦੱਸੋ ਕਮੈਂਟ ਕਰਕੇ ਵੀ ਕ੍ਰਿਕਟ ਤੁਸੀਂ ਕਿੰਨਾ ਟਾਈਮ ਖੇਡਦੇ ਹੋ, ਕਿੰਨਾ ਕੁ ਮਜ਼ਾ ਆਉਂਦਾ ਤੇ ਕਿਹੜੀ ਬਾਲ ਨਾਲ ਖੇਡਦੇ ਹੋ। ਅਸੀਂ ਟੈਨਿਸ ਬਾਲ ਨਾਲ ਵੀ ਖੇਡਦੇ ਹਾਂ, ਅਸੀਂ ਜਿਹੜੀ ਰਬੜ ਦੀ ਬਾਲ ਹੁੰਦੀ ਸੀ ਉਹਨਾਂ ਵੀ ਖੇਡ ਸਕਦੇ। ਚਾਰ ਪੰਜ ਬਾਲਾਂ ਨੇ, ਅਸੀਂ ਬਾਲਾਂ ਕਾਫੀ। ਜ਼ਿਆਦਾਤਰ ਬੈਟਿੰਗ ਕੌਣ ਕਰਦਾ? ਜ਼ਿਆਦਾਤਰ ਬੈਟਿੰਗ ਇਹੀ ਕਰਦਾ। ਮੈਂ ਤਾਂ ਬੋਲਰ ਆ, ਮੈਂ ਤਾਂ ਬੋਲਿੰਗ ਕਰਦਾ ਹੁੰਨਾ। ਤੇ ਦੋਸਤੋ, ਕਾਫੀ ਮਜ਼ਾ ਆਉਂਦਾ ਸ਼ਾਮ ਨੂੰ ਅਸੀਂ ਇੱਕ ਤੋਂ ਇੱਕ ਅੱਧਾ ਘੰਟਾ ਖੇਡਦੇ ਹਾਂ, ਘੰਟਾ ਨਾ, 1 ਘੰਟਾ, 1 ਘੰਟਾ ਹੀ ਖੇਡਦੇ ਹਾਂ ਤੇ ਖੇਡ ਕੇ ਕਾਫੀ ਮਨੋਰੰਜਨ ਤੁਹਾਨੂੰ ਦਿਖਾਇਆ ਸੀ। ਆਪਣਾ ਜਿਹੜਾ ਵਿਹੜਾ ਹੈਗਾ ਕਾਫੀ ਖੁੱਲ੍ਹਾ ਹੈਗਾ ਤੇ ਉੱਥੇ ਅਸੀਂ ਮਜ਼ੇ ਪੂਰੇ ਲੈਂਦੇ ਹਾਂ। ਤੇ ਦੋਸਤੋ, ਜਿਹੜਾ ਅਗਲਾ ਪਾਰਟ ਹੈਗਾ ਉਹ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ Khet. 2 ਮਿੰਟ ਹੀ ਸਾਹ ਲਵਾਂਗੇ। ਕੋਈ ਪੀਣਾ ਜੂਸ ਵਗੈਰਾ ਬਣਾ ਲਈਏ ਆਪਾਂ? ਜੂਸ ਪੀਣਾ ਤਾਂ ਬਣਾ ਲਈਏ।
ਬਣਾ ਲੈਂਦੇ।
ਦੋਸਤੋ, ਅਸੀਂ ਜੂਸ ਬਣਾ ਕੇ ਪੀਂਦੇ ਹਾਂ, ਜੂਸ ਬਣਾ ਕੇ ਤੇ ਚੱਲਦੇ ਹਾਂ। ਕੀ ਕਹਿਣਾ ਵੰਸ਼ਦੀਪ?
ਤੇ ਗਾਇਸ, ਮੈਂ ਐਂ ਕਹਿਣਾ ਚਾਹੁੰਦਾ ਸੀ ਕਿ ਜਦੋਂ ਮੈਂ ਬਾਹਲਾ ਥੱਕਿਆ ਹੁੰਦਾ, ਉਦੋਂ ਅਸੀਂ ਹਾਫ ਐਨ ਆਰ ਲਈ ਵੀ ਖੇਡ ਲੈਂਦੇ ਆ। ਤੇ ਗਾਇਸ, ਹੁਣ ਤੁਸੀਂ ਦੇਖ ਸਕਦੇ ਹੋ ਅਗਲਾ ਪਾਰਟ।
ਠੀਕ ਹੈ ਜੀ, ਮਿਲਦੇ ਹਾਂ ਖੇਤ।
Khet. ਗਾਇਸ, ਹੁਣ ਆਪਾਂ ਜਾ ਰਹੇ ਹਾਂ ਖੇਤ ਤੇ ਆਉਗੇ ਫਿਰ।
ਦੋਸਤੋ, ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਮੈਂ ਕੱਲ ਵੀ ਦੱਸਿਆ ਸੀ, ਖੇਤ ਆ ਕੇ ਹੁੰਦਾ ਵੰਸ਼ਦੀਪ ਵੱਖਰਾ ਨਜ਼ਾਰਾ। ਤੇ ਵੰਸ਼ਦੀਪ, ਤੁਹਾਨੂੰ ਦੱਸੋ ਅੱਗੇ ਖੇਤ ਬਾਰੇ। ਵੰਸ਼ਦੀਪ, ਬੋਲ, ਕੀ ਕਹਿਣਾ ਚਾਹੁੰਦਾ?
ਮੈਂ ਕੁਛ ਨਹੀਂ ਗਾਇਸ ਕਹਿਣਾ ਚਾਹੁੰਦਾ।
<laughs> ਇਹ ਮਰਜ਼ੀ ਵਾਲਾ। ਦੋਸਤੋ, ਮੈਂ ਗੱਲ ਕੀਤੀ ਨਾ ਮੂਲੀਆਂ ਦੀ ਵੀ, ਦੋਸਤ ਕੁਝ ਪਿੰਡ ਦੇ ਲੋਕ ਆਉਂਦੇ ਆ ਵੀ ਮੂਲੀਆਂ ਪੱਟ ਕੇ ਤੇ ਸੱਟ ਜਾਂਦੇ ਆ। ਆਹ ਦੇਖੋ, ਜਿਸ ਤਰ੍ਹਾਂ ਆਹ ਮੂਲੀ ਲੱਗੀ, ਕੱਲ ਦਿਖਾ ਨਹੀਂ ਸਕਿਆ ਤੁਹਾਨੂੰ ਮੈਂ। ਆਹ ਦੇਖੋ, ਚਲੋ ਆਹ ਤਾਂ ਮੂਲੀ ਭੁਰਾ ਵਾਹਵਾ ਹੈਗੀ ਆ। ਕਈ ਲੋਕੀ ਕਰਦੇ ਆ, ਮੂਲੀ ਲੈਣ ਆਉਂਦੇ ਆ, ਮੂਲੀਆਂ ਪੱਟ ਕੇ ਨਿੱਕੇ ਨਿੱਕੇ ਸੱਟ ਜਾਂਦੇ ਆ, ਜਿਹੜੀ ਲੋੜ ਵੱਡੀ ਹੁੰਦੀ ਉਹ ਲੈ ਜਾਂਦੇ ਆ। ਚਲੋ ਦੋਸਤੋ, ਕੱਲ ਆਪਾਂ ਗੱਲ ਕੀਤੀ ਸੀ, ਨਿੱਤ ਨਿੱਤ ਇਹ ਗੱਲ ਨਹੀਂ ਕਰਨੀ ਗੀ। ਕੱਲ ਮੈਂ ਤੁਹਾਨੂੰ ਮੂਲੀਆਂ ਨਹੀਂ ਦਿਖਾ ਸਕਿਆ, ਕਿਉਂਕਿ ਕੱਲ ਵੀ ਪਾਣੀ ਲੱਗਾ ਸੀ, ਇਸ ਕਰਕੇ ਮੈਂ ਕਿਹਾ ਚੱਲ ਅੱਜ ਤੁਹਾਨੂੰ ਦਿਖਾ ਰਾਂ। ਦੋਸਤੋ, ਪੱਠੇ ਆਪਣੇ ਸੁੱਖ ਨਾਲ ਹੁਣ ਬਹੁਤ ਵਧੀਆ ਹੋ ਚੁੱਕੇ ਨੇ। ਤੇ ਅੱਜ ਵੀ ਕੀ ਹੋ ਗਿਆ?
ਆਏ ਪਾਣੀ ਵਿੱਚ ਪਿਆ।
ਪਾਣੀ ਵਿੱਚ ਪੈਰ ਨਾ ਪਾ। ਤੇ ਦੋਸਤੋ, ਜਿਸ ਤਰ੍ਹਾਂ ਕਿ ਪੱਠੇ ਤੁਸੀਂ ਵੇਖ ਰਹੇ ਹੋ, ਪੱਠੇ ਵਧੀਆ ਹੋ ਗਏ ਆ। ਤੇ ਆਪਾਂ ਗੱਲ ਕਰ ਰਹੇ ਖੇਤ ਆ, ਗੱਲ ਕਰਨੀ ਖੇਤ ਆ ਕੇ ਜਦੋਂ ਆਪਾਂ ਖੇਤ ਵਿੱਚ ਆਉਂਦੇ ਆ, ਆਪਣੀ ਵੱਖਰੀ ਰੂਹ ਖੁਸ਼ ਹੋ ਜਾਂਦੀ ਹੈ ਇੱਕ ਖੇਤ ਆਉਣ ਨਾਲ। ਤੇ ਦੋਸਤੋ, ਕਹਿੰਦੇ ਹੁੰਦੇ ਜੱਟ ਦੀ ਖੇਤ ਜਾਨ ਹੁੰਦੀ ਆ।
ਬਈ ਫੱਟ ਦਿਖ ਨਹੀਂ ਰਹੀ।
ਤੇ ਖੇਤ ਵਿੱਚ ਜਦੋਂ ਆਪਾਂ ਆਉਂਦੇ ਆ, ਕਹਿੰਦੇ ਹੁੰਦੇ ਖੇਤ ਹੀ ਆਪਣਾ ਖੁਸ਼ ਹੋ ਜਾਂਦਾ ਹਨਾ। ਤੇ ਆਹ ਦੇਖੋ, ਵੰਸ਼ਦੀਪ ਉੱਥੇ ਫਸ ਗਿਆ। ਆ ਜਾ ਵੀ।
ਬਈ ਫੱਟ ਨਹੀਂ ਦਿਖ ਰਹੀ।
ਆਹ ਦੇਖੋ, ਕਹਿੰਦਾ ਵੱਟ ਨਹੀਂ ਦਿਸ ਰਹੀ। ਧਿਆਨ ਨਾਲ ਤੂੰ ਜਿਵੇਂ ਕੌਡੀ ਖੇਡਣ ਲੱਗਣਾ ਐ, ਚੱਕ ਲਿਆ ਸਾਰਾ।
ਪਰ ਕੌਡੀ ਵਾਲੇ ਵਾਂਗੂ ਫੱਟ ਜ਼ਰੂਰ ਦਿਖ ਰਹੇ ਆ।
ਪੱਟ ਨਾਲ ਦਿਖਾ ਤੂੰ ਕੌਡੀ ਵਾਲਿਆਂ ਨੂੰ। ਆਹ ਦੇਖੋ, ਖਾਲੇ ਵਿੱਚ ਪਾਣੀ। ਉਹ ਮੈਂ ਵੀ ਡਿੱਗ ਪਿਆ, ਮੈਂ ਵੀ ਡਿੱਗ ਗਈ। ਚੱਲ ਤੂੰ ਲੰਘ ਪਰਲੇ ਪਾਸੇ।
ਖਾਲੀ ਚ ਨਾ ਡਿੱਗ ਜਾਵੇ।
ਕਿੱਧਰ ਲੰਘਿਆ ਤੂੰ?
ਬਈ ਮੈਂ ਥੋੜੀ ਖਾਲੀ ਵਿੱਚ ਨਹੀਂ ਲੱਗੇ।
ਵਿੱਚ ਨਾ ਟੱਪ ਉਸੀ ਮਾਰ ਦੇ, ਆਏ ਆਉਣਾ ਪੈਣਾ ਤੈਨੂੰ, ਛਾਲ ਮਾਰ ਕੇ ਮੈਂ ਆਇਆ। ਆਹ ਦੇਖੋ ਜੀ, ਆਹ ਟੱਪ ਗਿਆ ਉਹ। 1 2 3।
ਭੱਜ ਗਿਆ।
ਕਲੋਲ ਹੋ ਚੱਲੀ ਸੀ ਬਾਈ। ਕਹਿੰਦੇ ਵੰਸ਼ਦੀਪ ਬਚ ਗਿਆ ਕਹਿੰਦੇ।
ਉਹ ਵਾਲਾ ਹੀ ਰੱਬ ਜੀ।
ਉਹ ਸੱਜਰਾ ਹੀ ਪਾਣੀ ਲਾਇਆ ਮੈਨੂੰ ਕੱਲ ਪੱਠਿਆਂ ਨੂੰ। ਕੱਲ ਹੈ ਨਹੀਂ ਜਦੋਂ ਆਪਾਂ ਵਲੌਗ ਬਣਾਉਣ ਆਏ ਸੀਗੇ। ਖੇਲ ਤੋਂ ਪਤਾ ਲੱਗ ਜੂ। ਆ ਦੇਖੋ, ਕੱਲ ਜਾਲਾ ਸੀ ਖੇਲ ਵਿੱਚ, ਅੱਜ ਜਾਲਾ ਹੈ ਨਹੀਂਗਾ, ਸਾਫ ਸਾਫ ਪਾਣੀ ਆ। ਤੇ ਮੂਲੀ ਰੱਖਦੀ ਇੱਥੇ, ਆਪਾਂ ਜਾਣ ਲੱਗੇ ਲੈ ਜਾਂਗੇ।
ਬਈ ਇਹਨੂੰ ਧੋਣਾ ਮੂਲੀ ਨੂੰ?
ਨਹੀਂ, ਮੂਲੀ ਧੋ ਕੇ ਕਰਨੀ ਆ।
ਇੱਥੇ ਧੋ ਲੈਂਦੇ ਆ।
ਧੋ ਕੇ ਕਰਨੀ ਕੀ ਆ, ਖਾਈ ਨਾ, ਪਰ ਠੰਡੀ ਆ। ਧੋ ਲਾ ਵੈਸੇ, ਧੋ ਰੱਖ ਲਾ। ਦੇਖੋ, ਇਹ ਮੂਲੀ ਧੋਈ ਜਾਂਦਾ, ਪੰਗੇ ਲੈਣ ਨੂੰ ਬਹੁਤ ਕਾਇਮ ਆ ਇਹ। ਚਲ ਆ ਜਾ, ਗਾਂਹ ਆ ਜਾ। ਦੋਸਤੋ, ਆਪਾਂ ਅੱਜ ਨਾ, ਕੱਲ ਮੈਂ ਥੋੜਾ ਇੱਥੋਂ ਮੋਟਰ ਦੇ ਕੋਲੇ ਮੁੜ ਗਿਆ ਸੀ। ਅੱਜ ਆਪਣੀ ਕਣਕ ਦਾ ਜਾਇਜ਼ਾ ਲੈਣੇ, ਕਣਕ ਕਿਵੇਂ ਆ।
ਬਈ ਇੱਥੇ ਕੁੱਤੇ ਵੀ ਹੁੰਦੇ, ਇਹ ਵੀ ਧਿਆਨ ਰੱਖ ਲਓ।
ਇੱਥੇ ਥੋੜੀਆਂ ਦੋਗੀਆਂ ਹੀ ਆ, ਪਤਾ ਨਹੀਂ ਕੀ ਗੱਲ, ਕਣਕ ਮਾੜੀ ਆ ਵੰਸ਼ ਇੱਥੋਂ, ਪਤਾ ਨਹੀਂ ਕੀ ਚੱਕਰ ਥੋੜੀ ਹੈ ਨਾ ਇੱਥੇ।
ਕੁੱਤੇ ਵੀ ਹੁੰਦੇ ਨੇ।
ਦੋਗੀਆਂ ਪਤਾ ਕੀ ਹੁੰਦੀਆਂ? ਖੜ ਕੇ ਦੱਸ ਮੈਨੂੰ, ਦੋਗੀਆਂ ਕੀ ਹੁੰਦੀਆਂ?
ਪਤਾ ਨੀ।
ਦੋਗੀਆਂ ਕਹਿੰਦੇ ਦੋਸਤੋ, ਜਿਸ ਤਰ੍ਹਾਂ ਕੱਲ ਮੈਂ ਤੁਹਾਨੂੰ ਦੱਸਿਆ ਸੀ ਵੀ ਬੱਚਿਆਂ ਨੂੰ ਆਪਣੇ ਪੁਰਾਣੇ ਵਿਰਸੇ, ਪੁਰਾਣੇ ਗੱਲਾਂ ਬਾਰੇ ਪਤਾ ਨਹੀਂ। ਵੰਸ਼, ਦੋਗੀਆਂ ਹੁੰਦੀਆਂ ਆ, ਜਿਸ ਤੱਕ ਮੈਨੂੰ ਪਤਾ ਕਿ ਆਹ ਵਿੱਚ ਵਿੱਚ ਨਾ ਕਣਕ ਜਿਹੜੀ ਖਰਾਬ ਹੋ ਗਈ ਆ ਉਹਦੇ।
ਅੱਛਾ।
ਇੱਥੇ ਉਹ ਕਣਕ ਹੋਈ ਨਹੀਂ ਹਨਾ, ਆਰੇ ਨਾਲ ਹੈਗੀ ਆ। ਤੇ ਇੱਥੇ ਐ ਸੰਨ ਵਿੱਚ ਕਣਕ ਖਰਾਬ ਆ। ਇਹਨੂੰ ਕੀ ਕਹਿੰਦੇ ਆ?
ਡੌਗੀਆਂ।
ਦੋਗੀਆਂ। ਡੋਗੀਆਂ ਨਹੀਂ, ਦੋਗੀਆਂ।
ਇਹ ਡੌਗੀ ਆ।
ਦੋਗੀਆਂ ਹੁੰਦੀਆਂ ਦੋਸਤੋ, ਦੋਗੀਆਂ ਹੀ ਹੈਗੀਆਂ ਵਿੱਚ ਕੁਛ ਕੁਛ ਆ। ਇੱਥੇ ਵੀ ਹੈਗੀਆਂ, ਦੇਖ ਲਓ। ਆ ਦੇਖੋ, ਚਲੋ ਫਿਰ ਵੀ ਵਾਹਿਗੁਰੂ ਕਿਰਪਾ ਨਾਲ ਕਣਕ ਠੀਕ ਖੜੀ, ਵਧੀਆ ਖੜੀ ਆ। ਤੇ ਚਲੋ ਵੰਸ਼, ਹੁਣ ਤੂੰ ਕਹਿੰਦਾ ਖੇਤ ਲੈ ਜਾ, ਹੁਣ ਸੁਣਾ ਗੱਲਬਾਤ ਕੋਈ ਆਪਣੇ ਦੋਸਤਾਂ ਨੂੰ, ਕੀ ਕਹਿਣਾ ਚਾਹੇਗਾ?
ਗੱਲਬਾਤ ਮੈਂ ਕੋਈ ਨਹੀਂ ਸੁਣਾਉਣਾ ਚਾਹੁੰਦਾ, ਬਸ ਇੰਨਾ ਕਹਿ ਰਿਹਾ ਕਿ ਮੇਰਾ ਖਾਲੇ ਚ ਨਹਾਉਣ ਦਾ ਜੀ ਕਰ ਰਿਹਾ।
ਖਾਲੇ ਨਹਾਉਣ ਨੂੰ ਜੀ ਕਰਦਾ, ਬਿਮਾਰ ਹੋਣਾ। ਤੇ ਕੱਲ ਰਾਤ ਖੰਘ ਕਿੰਨੀ ਆਈ ਕਿ ਤੈਨੂੰ ਦਵਾਈ ਦਿੱਤੀ ਰਾਤ। ਦੋਸਤੋ, ਸੂਰਜ ਦੇਖੋ, ਸੂਰਜ ਬਹੁਤ ਵਧੀਆ ਚਮਚਮਾ ਰਿਹਾ ਹੈ ਦੋਸਤੋ।
ਦਵਾਈ
ਸੂਰਜ ਹੁਣ ਛਿਪਣ ਜਾ ਰਿਹਾ ਹੈਗਾ ਵੈਸੇ।
ਦਵਾਈ ਪਾਪਾ ਜੀ ਵੈਸੇ ਤੁਸੀਂ ਪਰਸੋਂ ਦਿੱਤੀ ਮੈਨੂੰ।
ਤੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਦੋਸਤੋ ਆਪਣੇ ਖੇਤ ਦਾ ਨਜ਼ਾਰਾ। ਕੀ ਕਰ ਤੇ ਹਾਂ, ਮੈਂ ਕੱਲ ਦਾ ਵਲੌਗ ਬਣਾਇਆ, ਤੂੰ ਵੇਖਿਆ ਨਹੀਂ ਕੱਲ ਵਾਲਾ ਵਲੌਗ?
ਪਾਪਾ ਜੀ, ਤੁਸੀਂ ਗੱਲ ਸੱਚੀ ਖੇਤ ਆਏ ਸੀ? ਨਹੀਂ।
ਜਿਹੜਾ ਕੱਲ ਵਲੌਗ ਬਣਾਇਆ, ਮੈਂ ਇੱਥੋਂ ਖੇਤ ਹੀ ਬਣਾ ਕੇ ਲੱਗਿਆ, ਆ ਕੇ ਖੇਤ ਆਇਆ ਸੀ ਗੇੜਾ ਮਾਰਨ।
ਹਾਂ, ਮੈਂ ਨਹੀਂ ਵੇਖਿਆ ਵੀਰੇ।
ਹੈਂ, ਤੂੰ ਨਹੀਂ ਦੇਖਿਆ?
ਨਹੀਂ।
ਤੂੰ ਮੇਰੇ ਵਲੌਗ ਕਿੱਥੇ ਬਣਾ, ਤੂੰ ਬਣਾ।
ਪਾਪਾ ਹੈ, ਮੈਂ ਟੀਵੀ ਉੱਤੇ ਦੇਖਦਾ ਹੁੰਦਾ, ਜੀ ਆ ਜਾਂਦਾ ਤਾਂ ਮੈਂ ਦੇਖ ਲੈਂਦਾ ਹੁੰਦਾ।
ਅੱਛਾ, ਇਹਨਾਂ ਵੇਖਣਾ ਪੈਂਦਾ ਨਾ, ਤੂੰ ਮੇਰੇ ਨਿੱਤ ਵਲੌਗ ਬਣਾ, ਤੈਨੂੰ ਪਤਾ ਆਪਾਂ ਨਿੱਤ ਵਲੌਗ, ਡੇਲੀ ਵਲੌਗਰ ਆ।
ਸਬਸਕ੍ਰਿਪਸ਼ਨ ਜਿੰਨਾ ਦੀ ਮੈਂ ਕੀਤੀ ਹੋਈ ਹੈ, ਜਿੰਨਾ ਸਬਸਕ੍ਰਾਈਬ ਕੀਤਾ ਹੁੰਦਾ ਉਹਨਾਂ ਚ ਆ ਜਾਂਦਾ ਤੁਹਾਡਾ ਵਲੌਗ।
ਤੇ ਤੂੰ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਨਾ ਮਤਲਬ?
ਮੈਂ ਤਾਂ ਹੀ ਤਾਂ ਦੱਸੀ ਨਾ, ਜਿੰਨਾ ਮੈਂ ਸਬਸਕ੍ਰਾਈਬ ਕੀਤਾ ਹੁੰਦਾ ਉਹਨਾਂ ਚ ਵਲੌਗ ਆ ਜਾਂਦਾ ਤੁਹਾਡਾ।
ਅੱਛਾ, ਮੇਰਾ ਵਲੌਗ ਤਾਂ ਤੈਨੂੰ ਪਤਾ ਆਪਣਾ ਤੇਰੇ ਚੈਨਲ ਉੱਤੇ ਪਿਆ ਹੁੰਦਾ ਵਲੌਗ ਜਿਹੜਾ ਆਪਾਂ ਬਣਾਉਂਦੇ ਆ।
ਰਿਕਮੈਂਡਡ ਚ ਵੀ ਹੁੰਦਾ ਹੈ ਟੀਵੀ ਉੱਤੇ, ਕਿਵੇਂ ਮੈਂ ਦੇਖਦਾ ਹੁੰਦਾ ਨਾ, ਤਾਂ ਕਰਕੇ।
ਹਾਂ ਹਾਂ ਹਾਂ, ਹੁਣ ਆਪਣੇ ਵਲੌਗ ਜਿਹੜੇ ਚੱਲਣ ਲੱਗ ਗਏ ਆ, ਦੋਸਤ ਆਪਾਂ ਨੂੰ ਪਿਆਰ ਦੇਣ ਲੱਗ ਗਏ ਆ।
ਗਈ ਆਪਾਂ ਐ ਜਾਂਦੇ ਆ।
ਕਿੱਧਰ ਪੰਗੇ ਲੈਂਦਾ ਫਿਰਦਾ?
ਇੱਥੋਂ ਸਾਫ ਤਾਂ ਹੈ ਰਾ।
ਹਾਂ ਦੇਖੋ ਦੋਸਤੋ, ਵਿੱਚ ਦੀ ਕਣਕ ਦੇ ਜਾ ਰਿਹਾ। ਇਹ ਜਿਵੇਂ ਬੁੜੀਆਂ ਕਹਿੰਦੇ ਨੇ ਪੰਗਿਆਂ ਹੱਥਾ, ਪੰਜਾਬੀ ਨੇ ਪੰਗਿਆਂ ਹੱਥਾ ਵੀ ਪੰਗੇ ਲੈਣ ਵਾਲਾ ਬੰਦਾ। ਇਹ ਸਾਡਾ ਪੰਗੇ ਲੈਣ ਵਾਲਾ ਬੰਦਾ। ਆ ਦੇਖੋ ਪੰਗੇ ਲੈਂਦਾ ਫਿਰਦਾ। ਕਵੰਸ਼, ਕਣਕ ਖਰਾਬ ਨਾ ਕਰ, ਵੱਟ ਤੇ ਆਇਆ, ਵੱਟ ਤੇ।
ਕਿ ਪਾਪਾ
ਆ ਦੇਖੋ ਵੱਟ ਤੇ ਆ ਗਿਆ, ਪੰਗੇ ਲੈਂਦਾ ਫਿਰਦਾ। ਮੈਂ ਤੈਨੂੰ ਖੇਤ ਆ ਕਿੰਨੀ ਖੁਸ਼ੀ ਮਿਲਦੀ ਆ?
ਜਲਦੀ ਜਾ।
ਬਹੁਤ ਜ਼ਿਆਦਾ ਮਿਲਦੀ ਆ। ਆਹ ਦੇਖੋ ਭੱਜ ਜਾਂਦਾ ਹੈ, ਮਸਤੀ ਕਰਨ ਨੂੰ ਪੂਰਾ ਕਾਇਮ ਆ। ਇਹ ਨਾ ਵਲੌਗ ਕਰਨ ਦਾ ਹੁਣ ਸਮਾਂ ਥੋੜਾ ਮਿਲਦਾ ਕਿਉਂਕਿ ਇਹਦੇ ਐਗਜ਼ਾਮਸ ਆਉਣ ਵਾਲੇ ਨੇ, ਹੁਣ ਪੜ੍ਹਨ ਤੇ ਜ਼ੋਰ ਦਿੰਦਾ ਇਹ। ਤੇ ਚਲ ਹੁਣ ਸਕੂਲੋਂ ਆਏ ਥੋੜਾ ਟਾਈਮ ਪਹਿਲਾਂ ਹੀ, ਪਹਿਲਾਂ ਮੈਨੂੰ ਕਹਿੰਦਾ ਕ੍ਰਿਕਟ ਖਿਡਾ, ਤੇ ਹੁਣ ਮੈਨੂੰ ਕਹਿੰਦਾ ਖੇਤ ਗੇੜਾ ਚੱਲੀਏ ਕੱਢਣ। ਮੈਂ ਚੱਲ ਖੇਤ ਜਾਣਾ ਗੇੜਾ ਮਾਰਨ, ਆਪਾਂ ਚੱਲ ਵੜਦੇ ਆਂ। ਆਹ ਦੇਖੋ ਕਿੱਥੇ ਜਾ ਵੜਿਆ। ਹਾਂ ਜੀ, ਇੱਥੇ ਆਪਣੀ ਹੱਦ ਖਤਮ ਹੋ ਗਈ ਆ, ਰੁਕ ਜਾ, ਗਾਣਾ ਜਾਈ। ਓਏ ਸੱਪ ਸਰੂਪੀਆ ਹੋਊਗਾ ਅਗਲੇ ਪਾਸੇ, ਇੱਧਰ ਜਾ। ਦੋਸਤੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ, ਆਹ ਦੇਖੋ ਇੱਥੇ ਆਪਣੀ ਪੈਲੀ ਦੀ ਹੱਦ ਹੋ ਜਾਂਦੀ ਖਤਮ, ਇਹ ਦੁਗਾ ਆਪਣੇ ਗਵਾਂਢੀਆਂ ਦੀ ਪੈਲੀ ਆ ਜਾਂਦੀ ਆ, ਠੀਕ ਹੈ। ਤੇ ਆਪਾਂ ਫੇਰ ਆ ਗਏ ਸੜਕ ਤੇ, ਸੜਕ ਤੇ ਆ ਗਏ ਆ। ਚੱਲ ਆਪਣਾ ਝਾੜ ਸੜਕ ਤੇ, ਹੌਲੀ ਧਿਆਨ ਕੁਛ ਆਉਂਦਾ ਨਾ ਹੋਵੇ। ਹਾਂ ਦੇਖੋ ਸੜਕ ਤੇ ਆ ਗਏ ਆ। ਆਹ ਆਪਣੇ ਪਿੰਡ ਦੇ ਵਸਨੀਕ ਸੀ ਬੰਦੇ, ਦੋ ਘਰ ਤਿੰਨ, ਇਹਨਾਂ ਨੇ ਵੀ ਘਰ ਪਾਲੇ ਇੱਥੇ ਆ ਕੇ, ਖੇਤ ਰਹਿੰਦੇ ਕਾਫੀ ਟਾਈਮ ਤੋਂ, ਗਵਾਂਢੀ ਬੰਦੇ ਆਪਣੇ। ਤੇ ਸੜਕ ਤੇ ਬੜਾ ਨਜ਼ਾਰਾ ਆ ਰਿਹਾ ਕਿਉਂਕਿ ਖੇਤਾਂ ਵਿੱਚ ਸੜਕ ਹੋਵੇ ਤਾਂ ਇੱਕ ਵੱਖਰਾ ਹੀ ਸਕੂਨ ਜਿਹਾ ਹੁੰਦਾ। ਕੱਚੇ ਰਾਹ 'ਚ ਥੋੜ੍ਹੀ ਪ੍ਰੋਬਲਮ ਹੁੰਦੀ ਆ ਤੇ ਪੱਕੇ ਰਾਹ ਤੇ ਜਾਂਦਾ ਔਖਾ, ਨਾਲੇ ਆਪਣੇ ਖੇਤਾਂ ਵਿੱਚ ਜਿਹੜਾ ਪੱਕਾ ਰਾਹ ਹੁੰਦਾ ਉਹਦਾ ਵੱਖਰਾ ਹੀ ਮਜ਼ਾ ਹੁੰਦਾ। ਇੱਕ ਤਾਂ ਪੈਲੀਆਂ ਨੂੰ ਸੌਖਾ ਹੋ ਜਾਂਦਾ ਆਉਣਾ ਜਾਣਾ ਕਣਕ ਨੂੰ ਢੋਣ ਲਈ।
Hello guys.
ਦੋਸਤੋ, ਤੇ ਇਹ ਪੂਰਾ ਮਸਤ ਆ ਫਿਰਦਾ, ਦੇਖੋ ਮਸਤੀ ਕਰਦਾ ਫਿਰਦਾ ਇਹ। ਤੇ ਆਪਾਂ ਚੱਲਦੇ ਹਾਂ ਹੁਣ ਸੜਕ ਸੜਕ ਉਧਰ ਹੀ ਚੱਲਦੇ ਹਾਂ। ਅੱਗੇ ਚੱਲ ਭੱਜ ਕੇ ਵੰਸ਼, ਅੱਗੇ ਚੱਲ। ਚੱਲ ਤੂੰ ਆਵਦੇ ਐਗਜ਼ਾਮਸ ਬਾਰੇ ਦੱਸ ਦੇ, ਤੇਰੇ ਐਗਜ਼ਾਮਸ ਕਦੋਂ ਆ ਬਈ, ਕਿੰਨੀ ਤਰੀਕ ਨੂੰ ਹੈ? 29 ਫੈਬ ਨੂੰ ਐਗਜ਼ਾਮ ਸਟਾਰਟ ਨੇ ਮੁੰਡੇ ਦੇ। ਤੇ ਹੁਣ ਕਹਿੰਦੇ ਇਹ ਵਲੌਗਾਂ 'ਚ ਤੁਹਾਨੂੰ ਘੱਟ ਹੀ ਦੱਸਿਆ ਕਰੂਗਾ, ਕਿਉਂਕਿ ਫੇਰ ਇਹ ਪੜ੍ਹ ਕੇ, ਪੜ੍ਹਨ ਤੋਂ ਬਾਅਦ ਹੀ ਇਹਨੂੰ ਵਿੱਚ ਵਲੌਗਾਂ ਲਿਆ ਕਰਾਂਗੇ ਆਪਾਂ। ਪੜ੍ਹਾਈ ਵੀ ਕਹਿੰਦੇ ਨੇ ਜ਼ਰੂਰੀ ਆ। ਆਹ ਦੇਖੋ ਆਪਣੇ ਥੰਮ ਜਿਹੇ ਲੱਗੇ ਹੋਏ ਨੇ, ਨਾ ਡਿੱਗ ਪਏਗਾ ਬਾਂਦਰਾਂ ਨੂੰ ਝੂਟੇ ਨੂੰ ਬਾਂਦਰਾਂ।
ਕੜੱਲ ਪੈਣੀ।
ਕੜੱਲ ਪੈਣੀ, ਇਹਨੂੰ ਪੰਗੇ ਲੈਣ ਨਹੀਂ ਹਟਦਾ ਗਾ। ਇਹ ਥੰਮ ਲਾਏ ਹੋਏ ਦੋਸਤੋ, ਜਿਵੇਂ ਸੜਕ ਬਣੀ ਆ, ਇੱਧਰਲੇ ਪਾਸੇ ਵੀ ਸੜਕ ਥੋੜਾ ਟਾਈਮ ਹੋਇਆ ਬਣੀ ਨੂੰ, ਕਾਫੀ ਬਾਹਲਾ ਟਾਈਮ ਨਹੀਂ ਬਣਿਆ ਸੜਕ ਬਣੀ ਨੂੰ। ਮੀਂਹ ਨਹੀਂ ਪੈਣ ਦੇਣਾ, ਮੀਂਹ ਕਾਹਦਾ ਪਾਉਣਾ ਆਪਾਂ, ਹੁਣ ਕਣਕਾਂ ਆਈਆਂ। ਆਹ ਸਾਡਾ ਗਵਾਂਢੀ ਆ ਮਾਸੜ ਮੇਰਾ, ਪੱਠੇ ਲੈ ਕੇ ਆ ਗਿਆ ਇਹ ਵੀ। ਤੇ ਚਲੋ ਦੋਸਤੋ, ਕਰਦੇ ਹਾਂ ਗੱਲਬਾਤ ਆਪਾਂ ਅੱਗੇ। ਬਚ ਗਿਆ?
ਬਚ ਗਿਆ ਤਾਂ ਹੈ, ਪਰ ਕੜੱਲ ਬਣੀ।
ਪੈਰ ਨੂੰ ਮਰੋੜਾ ਆ ਗਿਆ ਬਾਈ, ਦੇਖਦੇ ਹਾਂ ਇਹਨੂੰ ਕੀ ਹੋਇਆ। ਲਓ ਜੀ ਦੋਸਤੋ, ਖੇਤ ਆਪਾਂ ਘੁੰਮੀਆਂ ਫਿਰੀਆਂ ਕਰ ਲਈਆਂ, ਵੰਸ਼ ਤੇ ਘੁੰਮੀਆਂ ਫਿਰੀਆਂ ਕਰਾਤੀਆਂ ਆਪਾਂ। ਤੇ ਹੁਣ ਸ਼ਾਮ ਹੋ ਗਈ ਕਾਫੀ, ਤੇ ਵਲੌਗ ਦਾ ਕਰਦੇ ਆ ਐਂਡ। ਤੇ ਵਲੌਗ 'ਚ ਬਣੇ ਰਹੋ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ
ਸਬਸਕ੍ਰਾਈਬ ਕਰ ਦਿਓ।
ਸਤਿ ਸ਼੍ਰੀ ਅਕਾਲ ਜੀ ਦੋਸਤੋ।
Okay, bye.
Bye bye.